ਗੁਰਦਾਸਪੁਰ ਸ਼ਹਿਰ ਦੇ ਬਰਸਾਤੀ ਪਾਣੀ ਦੀ ਨਿਕਾਸੀ ਦਾ ਹੁਣ ਪੱਕਾ ਹੱਲ ਨਿਕਲ ਸਕਦਾ ਹੈ, ਕਿਉਂਕਿ ਸੂਬਾ ਸਰਕਾਰ ਦੇ ਵੱਲੋਂ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਦੀਆਂ ਕੋਸ਼ਿਸ਼ਾਂ ਸਦਕਾ ਸ਼ਹਿਰ ਦੇ ਇਕਲੌਤੀ ਨਿਕਾਸੀ ਡਰੇਨ ਦਾ ਕਾਇਆਕਲਪ ਕਰਨ ਦੇ ਲਈ ਸੱਤ ਕਰੋੜ ਸੱਤਰ ਲੱਖ ਰੁਪਏ ਮਨਜ਼ੂਰ ਕਰ ਲਏ ਗਏ ਹਨ। ਦੱਸ ਦਈਏ ਕਿ ਫਰਵਰੀ ਤੋਂ ਇਸ ਕੰਮ ਦਾ ਜਿਹੜਾ ਸ਼ੁਭਾਰੰਭ ਆ ਉਹ ਹੋ ਜਾਊਗਾ ਤੇ ਇਕੱਤੀ ਮਾਰਚ ਤੱਕ ਖਤਮ ਹੋਣ ਦੀ ਉਮੀਦ ਆ। ਡਰੇਨ ਦੇ ਨਿਕਲੇ ਹਿੱਸਿਆਂ ਨੂੰ ਪੱਕਾ ਕੀਤਾ ਜਾਏਗਾ ਤੇ ਇਸ ਦੇ ਦੌਰਾਨ ਆਲੇ ਦੁਆਲੇ ਵੀਹ ਵੀਹ ਫੁੱਟ ਦੇ ਰਸਤੇ ਵੀ ਬਣਾਏ ਜਾਣਗੇ। ਡਰੇਨ ਪੱਕੀ ਬਣਨ ਕਾਰਨ ਆਲੇ ਦੁਆਲੇ ਰਹਿਣ ਵਾਲੀ ਆਬਾਦੀ ਦੀ ਜ਼ਮੀਨ ਹੇਠਲਾ ਪਾਣੀ ਦੂਸ਼ਿਤ ਹੋਣ ਦੀ ਸਮੱਸਿਆ ਵੀ ਦੂਰ ਹੋਣ ਵਾਲੀ ਹੈ। ਚੇਅਰਮੈਨ ਰਮਨ ਬਹਿਲ ਨੇ ਇਸ ਮੌਕੇ ਵਿਰੋਧੀ ਪਾਰਟੀ ਦੇ ਨੁਮਾਇੰਦਿਆਂ ਤੇ ਵਰਦੇ ਹੋਏ ਕਿਹਾ ਕਿ ਨਿੱਕੇ ਨਿੱਕੇ ਮਸਲਿਆਂ ਉੱਪਰ ਰਾਜਨੀਤੀ ਕਰਨ ਵਾਲੇ ਵਿਰੋਧੀ ਪਾਰਟੀ ਦੇ ਆਗੂਆਂ ਨੂੰ ਲੋਕਾਂ ਦਾ ਇਹ ਵੱਡਾ ਮਸਲਾ ਕਦੇ ਦਿਖਾਈ ਨਹੀਂ ਦਿੱਤਾ। ਉਹਨਾਂ ਕਿਹਾ ਕਿ ਪੰਜ ਕਰੋੜ ਸੱਤਰ ਲੱਖ ਰੁਪਏ ਦੀ ਲਾਗਤ ਨਾਲ ਨਬੀਪੁਰ ਕੱਟ ਡਰੇਨ ਨੂੰ ਗੁਰਦਾਸਪੁਰ ਸ਼ਹਿਰ ਵਿਚਲੇ ਹਿੱਸੇ ਨੂੰ ਪੱਕਾ ਕੀਤਾ ਜਾਏਗਾ ਅਤੇ ਡਰੇਨ ਦੇ ਦੋਵੇਂ ਪਾਸੇ ਤਿੰਨ ਤਿੰਨ ਫੁੱਟ ਰਸਤਾ ਵੀ ਬਣਾਇਆ ਜਾਏਗਾ। ਉਹਨਾਂ ਦੱਸਿਆ ਕਿ ਇਸ ਦੇ ਨਾਲ ਹੀ ਡਰੇਨ ਦੇ ਕਿਨਾਰਿਆਂ ਤੇ ਵੀਹ ਵੀਹ ਫੁੱਟ ਦੀ ਦੂਰੀ ਤੇ ਪਿੱਲਰ ਬਣਾਏ ਜਾਣਗੇ ਤਾਂ ਜੋ ਇਸ ਦੀ ਮਜ਼ਬੂਤੀ ਨੂੰ ਵਧਾਇਆ ਜਾ ਸਕੇ।
ਤੇ ਪੰਜ ਕਰੋੜ ਸੱਤਰ ਲੱਖ ਰੁਪਇਆ ਸਾਨੂੰ ਅਪਰੂਵ ਹੋ ਕੇ ਸਰਕਾਰ ਵੱਲੋਂ ਮਿਲ ਗਿਆ ਹੈ, ਜਿਸ ਦੇ ਟੈਂਡਰ ਸਾਡੇ ਵੱਲੋਂ ਲਗਾ ਚੁੱਕੇ ਹੋਏ ਹਾਂ, ਜੋ ਕਿ ਜਲਦੀ ਅਸੀਂ ਪੰਜ ਛੇ ਫਰਵਰੀ ਨੂੰ ਖੋਲ੍ਹ ਕੇ ਤੇ ਕੰਮ ਸਾਡੀ ਕੋਸ਼ਿਸ਼ ਹੈ ਜੀ ਦਸ ਫਰਵਰੀ ਤੋਂ ਪਹਿਲਾਂ ਪਹਿਲਾਂ ਇਹਨੂੰ ਸ਼ੁਰੂ ਕਰਾ ਦਈਏ। ਦਸ ਫਰਵਰੀ ਤੱਕ ਕੰਮ ਸ਼ੁਰੂ ਕਰਕੇ ਤੇ ਅਸੀਂ ਜਿਹੜਾ ਸ਼ਹਿਰ ਨਿਵਾਸੀਆਂ ਨੂੰ ਇਹਨੂੰ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਹੈਂਡਓਵਰ ਕਰ ਦਾਂਗੇ। ਹੁਣ ਕਹਤਾ ਜੀ ਤੁਹਾਨੂੰ ਦਸ ਫਰਵਰੀ ਤੋਂ ਸ਼ੁਰੂ ਕਰਕੇ ਇਕੱਤੀ ਮਾਰਚ, ਇਹ ਇਨ ਇਟਸੈਲਫ ਹੀ ਟਾਈਮ ਬਾਉਂਡ ਹੈ ਜੀ। ਇਹਦਾ ਜੀ ਕੁਝ ਇਸ ਤਰ੍ਹਾਂ ਦੀ ਇਹਦਾ ਫਾਈਨਲ ਵਰਜ਼ਨ ਜਿਹੜਾ ਮੈਂ ਤੁਹਾਡੇ ਦਿਖਾਣਾ ਚਾਹੂੰਗਾ, ਤੁਸੀਂ ਜ਼ੂਮ ਕਰਕੇ ਦੇਖ ਲਓ। ਇਹ- ਇਸ ਤਰ੍ਹਾਂ ਦਾ ਫਾਈਨਲ ਪ੍ਰੋਡਕਟ ਜਿਹੜਾ ਕੁਝ ਇਸ ਤਰ੍ਹਾਂ ਦਾ ਆਏਗਾ। ਅਸੀਂ ਦੋਵਾਂ ਸਾਈਡਾਂ ਤੇ ਬੋਲਡਰ ਪਿਚਿੰਗ ਕਰਾ ਕੇ ਪੱਥਰ ਦੀਆਂ ਕੰਧਾਂ ਬਣਾ ਦਾਂਗੇ ਦੋਵਾਂ ਸਾਈਡਾਂ ਤੇ। ਜਿਹੜੀ ਆ ਪੱਕੀ ਜਿਹੜੀ ਵੈਜੀਟੇਸ਼ਨ ਹੈਗਾ, ਇਹਦਾ ਪੱਕਾ ਇਲਾਜ ਹੋ ਜਾਏਗਾ। ਕਦੀ ਇਹ ਬੂਟੀ ਜਿਹੜੀ ਆ ਫਾਲਤੂ ਜਿਹੜੀ ਆ ਨਾਲੇ ਦੇ ਅੰਦਰ ਕਦੀ ਨਹੀਂ ਆਏਗੀ। ਉਹਦੇ ਨਾਲ ਕੀ ਹੋਏਗਾ ਜੀ, ਜਿਹੜਾ ਬਰਸਾਤੀ ਪਾਣੀ ਬਰਸਾਤਾਂ ਦੌਰਾਨ ਇੱਕਦਮ ਇਕੱਠਾ ਹੋ ਕੇ ਪਾਣੀ ਆ ਜਾਂਦਾ, ਉਹਦੀ ਇਵਿਕਸ਼ਨ ਜਿਹੜੀ ਆ ਬਹੁਤ ਤੇਜ਼ੀ ਨਾਲ ਚੱਲ ਜਾਏਗਾ। ਜਿਹੜਾ ਜਨਰਲੀ ਜਿਹੜਾ ਲੋਕਾਂ ਨੂੰ ਬਰਸਾਤੀ ਸੀਜ਼ਨ ਦੇ ਵਿੱਚ ਪਾਣੀ ਲੋਕਾਂ ਦੇ ਘਰ ਚਲੇ ਜਾਂਦਾ, ਉਹ ਕੰਮ ਜਿਹੜਾ ਬਿਲਕੁਲ ਬੰਦ ਹੋ ਜਾਏਗਾ। ਪਾਣੀ ਫਟਾਫਟ ਸ਼ਹਿਰ ਦੇ ਵਿੱਚੋਂ ਨਿਕਲ ਕੇ ਬਾਹਰ ਚਲੇ ਜਾਏਗਾ ਜੀ। ਘੱਟੋ ਘੱਟ ਤਿੰਨ ਤਿੰਨ ਫੁੱਟ ਜਗ੍ਹਾ ਸਾਡੀ ਜਿਹੜੀ ਆ ਬਚ ਜਾਏਗੀ ਸਾਈਡਾਂ ਦੇ ਉੱਤੇ, ਜਿਹਦੇ ਨਾਲ ਸਾਡੀ ਨਾਲ ਦੀ ਜਿਹੜੀ ਮੋਟਰੇਬਲ ਰੋਡ ਆਪਾਂ ਦੇਖ ਰਹੇ ਆ, ਇਹ ਵੀ ਚੌੜੀ ਹੋ ਸਕੇਗੀ। ਕੱਲ੍ਹ ਨੂੰ ਲੋਕਾਂ ਨੂੰ ਟ੍ਰੈਫਿਕ ਦੇ ਲਈ ਵੀ ਇਹਦੀ ਬਹੁਤ ਵੱਡੀ ਰਾਹਤ ਮਿਲ ਜਾਏਗੀ।
ਤੋਂ ਹੁੰਦੀ ਹੋਈ ਤੇ ਇਹ ਮੈਰੀਟੋਰੀਅਸ ਸਕੂਲ ਤੱਕ ਜਾਂਦੀ ਹੈ ਔਰ ਉਸ ਤੋਂ ਬਾਅਦ ਇਹ ਬਾਹਰ ਪਿੰਡਾਂ ਨੂੰ ਨਿਕਲ ਜਾਂਦੀ ਹੈ। ਅੱਗੇ ਜਾ ਕੇ ਇਹ ਕਿਰਨ ਨਾਲਾ ਬਣ ਜਾਂਦੀ ਹੈ ਔਰ ਜਿਸ ਵੇਲੇ ਗੁਰਦਾਸਪੁਰ ਤੋਂ ਪਰਾਂ ਜਾਂਦੀ ਆ, ਫਿਰ ਸੱਕੀ ਨਾਲਾ ਦੇ ਨਾਂ ਦੇ ਉੱਪਰ ਜਾਣੀ ਜਾਂਦੀ ਆ। ਇਹ ਇਹ ਜਿਹੜੀ ਡਰੇਨ ਸੀ ਉੱਨੀ ਸੌ ਸੱਠ ਦੇ ਵਿੱਚ ਹੋਂਦ 'ਚ ਆਈ ਸੀ ਔਰ ਉਸ ਤੋਂ ਬਾਅਦ ਜਿਸ ਵਕਤ ਸ਼ਹਿਰ ਸਾਡਾ ਵਿਕਸਿਤ ਹੋ ਗਿਆ, ਲੋਕਾਂ ਨੇ ਆਲੇ ਦੁਆਲੇ ਘਰ ਬਣਾ ਲਏ, ਖੂਬਸੂਰਤ ਕੰਸਟਰਕਸ਼ਨਾਂ ਕਰ ਲਈਆਂ, ਪਰ ਇਹ ਨਾਲੇ ਦਾ ਗੰਦ ਉਵੇਂ ਦਾ ਉਵੇਂ ਤੁਰਿਆ ਰਿਹਾ। ਨਤੀਜੇ ਦੇ ਤੌਰ ਦੇ ਉੱਪਰ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਬਹੁਤ ਸਾਰੀ ਜੜੀ ਬੂਟੀ ਜਿਹੜੀ ਆ ਉੱਗ ਗਈ ਆ, ਗੰਦਾ ਪਾਣੀ ਆ, ਪਾਣੀ ਦਾ ਫਲੋ ਨਹੀਂ ਚੱਲ ਰਿਹਾ ਔਰ ਪਿੱਛੋਂ ਕਿਸੇ ਵਕਤ ਜਿਹੜੇ ਪਸ਼ੂ ਨੇ ਉਹ ਮਰੇ ਹੋਏ ਆ ਜਾਂਦੇ ਨੇ। ਨਤੀਜੇ ਦੇ ਤੌਰ ਦੇ ਉੱਪਰ ਜਿਹੜੇ ਆਲੇ ਦੁਆਲੇ ਵਸੋਂ ਰਹਿ ਰਹੀ ਆ, ਉਹਨਾਂ ਨੂੰ ਹਮੇਸ਼ਾ ਡਰ ਤੇ ਭੌ ਬਣਿਆ ਰਹਿੰਦਾ ਇਹ ਬ- ਬਿਮਾਰੀ ਦਾ, ਔਰ ਕੱਚਾ ਹੋਣ ਕਰਕੇ ਪਾਣੀ ਦੀ ਧੱਸ ਲੱਗਦੀ ਆ, ਉਹ ਘਰਾਂ ਦੇ ਵਿੱਚ ਜਾਂਦੀ ਆ। ਔਰ ਜਿਹੜੇ ਅਸੀਂ ਆਲੇ ਦੁਆਲੇ ਪਾਣੀ ਦੇ ਬੋਰ ਕਰਾਉਂਦੇ ਆ, ਇਹ ਥੱਲੇ ਜ਼ਮੀਨ ਦੇ ਵਿੱਚ ਵੀ ਉਹ ਪਾਣੀ ਮਿਕਸ ਹੋ ਕੇ ਇੱਕ ਬਿਮਾਰੀ ਦਾ ਘਰ ਬਣਦਾ। ਸੋ ਪਰਮੇਸ਼ਵਰ ਨੇ ਕਿਰਪਾ ਕੀਤੀ, ਜਿਸ ਵਕਤ ਹਨੂੰਮਾਨ ਚੌਂਕ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਆਏ ਸੀ, ਔਰ ਮੈਂ ਉਸ ਵਕਤ ਗੁਰਦਾਸਪੁਰ ਦੀਆਂ ਦੋ ਤਿੰਨ ਮੰਗਾਂ ਰੱਖੀਆਂ ਸੀ, ਉਹਨਾਂ ਵਿੱਚੋਂ ਇੱਕ ਮੰਗ ਇਹ ਸੀ। ਅੱਜ ਮੈਨੂੰ ਉਸ ਗੱਲ ਦੀ ਖੁਸ਼ੀ ਆ ਕਿ ਉਸ ਮੰਗ ਨੂੰ ਸਾਡੀ ਸਰਕਾਰ ਨੇ ਪੂਰਾ ਕੀਤਾ। ਪੰਜ ਕਰੋੜ ਸੱਤਰ ਲੱਖ ਰੁਪਈਆ ਇਹਦਾ ਜਿਹੜਾ ਅਮਾਉਂਟ ਆ, ਉਹ ਅਲਾਟ ਕਰਤਾ। ਟੈਂਡਰ ਇਹਦੇ ਲੱਗ ਗਏ ਨੇ। ਦਸ ਫਰਵਰੀ ਨੂੰ ਇਹ ਕੰਮ ਸ਼ੁਰੂ ਹੋ ਜਾਊਗਾ ਔਰ ਇਕੱਤੀ ਮਾਰਚ ਤੱਕ ਇਹ ਕੰਮ ਕੰਪਲੀਟ ਹੋ ਕੇ ਲੋਕਾਂ ਨੂੰ ਸਮਰਪਿਤ ਕਰਾਂਗੇ। ਤੁਸੀਂ ਅੱਗੇ ਸੁਣ ਹੀ ਲਿਆ ਐਕਸੀਅਨ ਸਾਹਿਬ ਤੋਂ ਵੀ, ਇਹਦੇ ਫਾਇਦਾ ਇਹ ਹੋਣਗੇ ਵੀ ਇਹਦਾ ਇੱਕ ਆਕਾਰ ਛੋਟਾ ਹੋਊਗਾ, ਸਾਈਡਾਂ ਖੁੱਲ੍ਹੀਆਂ ਹੋ ਜਾਣਗੀਆਂ, ਸੜਕਾਂ ਚੌੜੀਆਂ ਕਰ ਸਕੋਗੇ, ਲੋਕੀ ਆ ਜਾ ਸਕਣਗੇ, ਪਾਣੀ ਦੀ ਧੱਸ ਜਿਹੜੀ ਆ ਉਹ ਨਹੀਂ ਵੱਜੂਗੀ, ਜੜੀ ਬੂਟੀ ਨਹੀਂ ਹੋਊਗੀ, ਪਾਣੀ ਦਾ ਫਲੋ ਤੇਜ਼ ਹੋਊਗਾ ਔਰ ਲੋਕਾਂ ਨੂੰ ਇਹ ਤੋਂ ਨਿਜਾਤ ਮਿਲੂਗੀ। ਸੋ ਮੈਂ ਸਮਝਦਾ ਵੀ ਇਹ ਚੀਜ਼ਾਂ ਜ਼ਰੂਰੀ ਨੇ। ਆਪਾਂ ਛੋਟੀ ਰਾਜਨੀਤੀ 'ਚ ਪੈ ਜਾਂਦੇ ਆ, ਆਪਾਂ ਤੰਗ ਸੋਚ ਰੱਖ ਲੈਂਦੇ ਆ, ਆਪਾਂ ਸਿਰਫ ਵਿਰੋਧ ਕਰਨ ਦੀ ਰਾਜਨੀਤੀ ਕਰਦੇ ਆ, ਅਸੀਂ ਕੰਸਟਰਕਟਿਵ ਰਾਜਨੀਤੀ ਨਹੀਂ ਕਰਦੇ। ਕੰਸਟਰਕਟਿਵ ਰਾਜਨੀਤੀ ਆ ਵਾ ਵੀ ਜਿਹੜਾ ਸ਼ਹਿਰ ਦਾ ਮਸਲਾ, ਉਹਨੂੰ ਚੁੱਕੋ, ਉਹਨੂੰ ਕੰਪਲੀਟ ਕਰੋ, ਲੋਕਾਂ ਨੂੰ ਸਮਰਪਿਤ ਕਰੋ। ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ ਰਾਜ ਕੌਣ ਕਰੇ, ਲੋਕਾਂ ਨੂੰ ਫਰਕ ਇਸ ਗੱਲ ਦਾ ਪੈਂਦਾ ਕਿ ਉਹਨਾਂ ਦਾ ਜੀਵਨ ਸਤਰ ਜਿਹੜਾ ਉਹ ਉੱਪਰ ਹੋਣਾ ਚਾਹੀਦਾ, ਉਹਨਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ, ਉਹਨਾਂ ਦੇ ਜੀਵਨ ਸਤਰ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਨੇ ਉਹ ਦੂਰ ਹੋਣੀਆਂ ਚਾਹੀਦੀਆਂ ਨੇ। ਔਰ ਮੈਨੂੰ ਅੱਜ ਇਸ ਗੱਲ ਦਾ ਮਾਣ ਤੇ ਫਖਰ ਆ ਕਿ ਭਗਵੰਤ ਮਾਨ ਜੀ ਦੀ ਸਰਕਾਰ ਨੇ ਗੁਰਦਾਸਪੁਰ ਦੀ ਇੱਕ ਬਹੁਤ ਪੁਰਾਣੀ ਇਸ ਮੁਸ਼ਕਲ ਤੋਂ ਨਿਜਾਤ ਦਵਾ ਕੇ ਲੋਕਾਂ ਨੂੰ ਸਮਰਪਿਤ ਕੀਤਾ। ਉਹਦੇ ਲਈ ਅਕਾਲ ਪੁਰਖ ਦਾ ਵੀ ਤੇ ਆਪਣੀ ਸਮੁੱਚੀ ਲੀਡਰਸ਼ਿਪ ਦਾ ਕੋਟ ਕੋਟ ਧੰਨਵਾਦ, ਤੇ ਲੋਕਾਂ ਦਾ ਆਸ਼ੀਰਵਾਦ ਇਸੇ ਤਰੀਕੇ ਨਾਲ ਬਣਿਆ ਰਵੇ। ਮੈਂ ਪਹਿਲਾਂ ਵੀ ਕਿਹਾ ਕਿ ਮੇਰਾ ਰੋਮ ਰੋਮ, ਮੇਰਾ ਜ਼ਿੰਦਗੀ ਦਾ ਅਖੀਰੀ ਸਾਹ ਗੁਰਦਾਸਪੁਰ ਦੇ ਵਿਕਾਸ ਲਈ, ਗੁਰਦਾਸਪੁਰ ਦੀ ਜਨਤਾ ਲਈ, ਗੁਰਦਾਸਪੁਰ ਦੇ ਲੋਕਾਂ ਦੀ ਸੁੱਖ ਰਹਿਣ ਸੁੱਖ ਰਹਿਣ ਪਣੇ ਲਈ ਹਮੇਸ਼ਾ ਕਰਮਸ਼ੀਲ ਤੇ ਯਤਨਸ਼ੀਲ ਰਹੂਗਾ। ਮੇਰਾ ਇੱਕ ਇੱਕ ਕਦਮ ਚੱਲਿਆ ਲੋਕਾਂ ਦੀ ਸੇਵਾ ਵੱਲ ਸਮਰਪਿਤ ਰਹੂਗਾ।